ਮੈਂ ਜਾਣਨਾ ਚਾਹਾਂਗਾ, ਤੁਸੀਂ urology ਦੇ ਸਪੈਸ਼ਲਿਸਟ ਹੋ, ਸਭ ਤੋਂ ਪਹਿਲਾਂ ਤਾਂ ਕਿਹੜੀ-ਕਿਹੜੀ ਪ੍ਰੋਬਲਮ ਜਿਹੜੀ ਹੈ ਉਹ urology ਦੇ ਅੰਡਰ ਆਉਂਦੀ ਹੈ, ਤੁਸੀਂ ਟਰੀਟ ਕਰਦੇ ਹੋ?
ਤਾਂ ਬੇਸਿਕਲੀ ਯੂਰੋਲੋਜਿਸਟ ਦਾ ਕੰਮ ਹੈ ਜੀ Kidney ਦੇ ਜਿਹੜੀ ਇਨਫੈਕਸ਼ਨਸ ਤੇ Kidney ਦੇ ਜਿਹੜੀ ਬਿਮਾਰੀਆਂ ਨੇ, ਜਿਹਦੇ ਲਈ ਕੋਈ ਮਰੀਜ਼ ਨੂੰ ਆਪਰੇਸ਼ਨ ਦੀ ਜ਼ਰੂਰਤ ਹੈ। ਤਾਂ ਬੇਸਿਕਲੀ ਇਹਨਾਂ ਦੀ ਬਿਮਾਰੀਆਂ ਦੇ ਰਿਗਾਰਡਿੰਗ ਯੂਰੋਲੋਜਿਸਟ ਹੁੰਦਾ ਹੈ, kidney stones, kidney tumour.
Kidney stones ਦੀ ਅੱਜਕੱਲ ਗੱਲ ਕਰੀਏ ਤਾਂ ਬਹੁਤ ਕਾਮਨ ਹੈ, ਮਤਲਬ ਆਮ ਆਪਾਂ ਪੰਜਾਬ ਦੇ ਵਿੱਚ ਦੇਖ ਲਈਏ ਤਾਂ ਹਰ ਤੀਜੇ ਚੌਥੇ ਬੰਦੇ ਨੂੰ ਜਿਹੜਾ kidney ਸਟੋਨ ਦੀ ਪ੍ਰੋਬਲਮ ਹੁੰਦੀ ਹੈ। ਇਹ ਕਿਉਂ ਹੁੰਦੇ ਨੇ ਤੇ ਉਸ ਤੋਂ ਬਾਅਦ ਫਿਰ ਪ੍ਰੋਬਲਮ ਜਦੋਂ ਕਿਸੇ ਨੂੰ ਆਉਂਦੀ ਤਾਂ ਟਰੀਟਮੈਂਟ ਕੀ ਕੀ ਹੋ ਸਕਦੇ ਆ?
ਦੇਖੋ, punjab ਤੇ ਰਾਜਸਥਾਨ ਸਟੋਨ ਬੈਲਟ ਮੰਨਿਆ ਜਾਂਦਾ, ਤਾਂ ਇਨ ਆਪਣੇ ਦੋ ਏਰੀਆ ਦੇ ਵਿੱਚ ਸਟੋਨ ਦਾ ਇੰਸੀਡੈਂਸ ਜ਼ਿਆਦਾ ਹੋਣ ਦੀ ਵਜ੍ਹਾ ਇੱਕ ਤਾਂ ਇਹ ਹੈ ਕਿ ਅ, ਜਿਹੜਾ ਆਪਣਾ ਏਰੀਆ ਟ੍ਰੋਪੀਕਲ ਏਰੀਆ ਕਹਿੰਦੇ ਆਪਾਂ, ਤਾਂ ਇਹਦੇ ਵਿੱਚ ਪਾਣੀ ਦੀ ਇਨਟੇਕ ਆਪਣੀ ਘੱਟ ਹੈ, ਕਿਉਂਕਿ ਆਪਣਾ ਰਹਿਣਾ ਸਹਿਣਾ, sedentary lifestyle, office work ਕਰਕੇ ਪਾਣੀ ਆਪਾਂ ਘੱਟ ਪੀ ਰਹੇ ਹਾਂ। ਦੂਸਰਾ ਓਬੈਸਿਟੀ, ਜੰਕ ਫੂਡ ਇਨਟੇਕ ਜ਼ਿਆਦਾ ਹੋਣਾ ਜਾਂ ਫਿਰ ਅ, ਜਿਹੜੇ ਆਪਣੇ ਸੌਫਟ ਡਰਿੰਕਸ ਜ਼ਿਆਦਾ ਪੀਂਦੇ ਹਾਂ ਆਪਾਂ, ਐਕਸਰਸਾਈਜ਼ ਘੱਟ ਹੋਣਾ, ਇਹ ਸਭ ਫੈਕਟਰਸ ਲੀਡ ਕਰਦੇ ਨੇ ਜ਼ਿਆਦਾ kidney ਸਟੋਨਸ ਨੂੰ।
ਜਿਵੇਂ ਕਿ ਪਹਿਲਾਂ ਤੁਹਾਨੂੰ ਅਸੀਂ ਜਿਹੜਾ ਉਹ ਅਲੱਗ-ਅਲੱਗ ਡਾਕਟਰਸ ਨਾਲ ਮਿਲਵਾਉਂਦੇ ਰਹਿੰਦੇ ਆ। ਤੁਹਾਡੀ Health ਸਾਡੇ ਲਈ ਬਹੁਤ ਜ਼ਰੂਰੀ ਹੈ ਤੇ Health ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਅੱਜ ਦੇ ਟਾਈਮ ਦੇ ਵਿੱਚ ਗੱਲ ਕਰੀਏ ਤਾਂ ਹਰ ਇੱਕ ਦੇ ਘਰ ਦੇ ਵਿੱਚ ਕੋਈ ਨਾ ਕੋਈ ਪੇਸ਼ੈਂਟ ਜਿਹੜਾ ਉਹ ਹੁੰਦਾ ਹੀ ਹੈ, ਚਾਹੇ ਕਿਸੇ ਨਾ ਕਿਸੇ ਪ੍ਰੋਬਲਮ ਕਰਕੇ ਹੋਵੇ। ਅੱਜ ਤੁਹਾਨੂੰ ਮਿਲਵਾਉਣ ਲੱਗੇ ਹਾਂ ਜੀ, ਸਾਡੇ ਨਾਲ ਮੌਜੂਦ ਨੇ ਸਾਡੇ ਨਾਲ ਮੌਜੂਦ ਨੇ doctor varun mittal ਜੀ, urology ਐਂਡ Kidney ਦੇ ਜਿਹੜੇ ਆ ਉਹ ਸਪੈਸ਼ਲਿਸਟ ਨੇ। ਆਪਾਂ ਗੱਲਬਾਤ ਕਰਾਂਗੇ ਇਹਨਾਂ ਦੇ ਨਾਲ ਤੇ ਪੁੱਛਦੇ ਹਾਂ ਕਿਹੜੀ ਕਿਹੜੀ ਪ੍ਰੋਬਲਮ ਜਿਹੜੀਆਂ ਉਹਦਾ ਸੋਲੂਸ਼ਨ ਜਿਹੜਾ ਇਹ ਕਰਦੇ ਨੇ। ਮੈਂ ਜਾਣਨਾ ਚਾਹਾਂਗਾ, ਤੁਸੀਂ urology ਦੇ ਸਪੈਸ਼ਲਿਸਟ ਹੋ, ਸਭ ਤੋਂ ਪਹਿਲਾਂ ਤਾਂ ਕਿਹੜੀ ਕਿਹੜੀ ਪ੍ਰੋਬਲਮ ਜਿਹੜੀ ਹੈ ਉਹ urology ਦੇ ਅੰਡਰ ਆਉਂਦੀ ਹੈ, ਤੁਸੀਂ ਟਰੀਟ ਕਰਦੇ ਹੋ?
ਤਾਂ ਬੇਸਿਕਲੀ ਯੂਰੋਲੋਜਿਸਟ ਦਾ ਕੰਮ ਹੈ ਜੀ Kidney ਦੇ ਜਿਹੜੀ ਇਨਫੈਕਸ਼ਨਸ ਤੇ Kidney ਦੇ ਜਿਹੜੀ ਬਿਮਾਰੀਆਂ ਨੇ, ਜਿਹਦੇ ਲਈ ਕੋਈ ਮਰੀਜ਼ ਨੂੰ ਆਪਰੇਸ਼ਨ ਦੀ ਜ਼ਰੂਰਤ ਹੈ। ਤਾਂ ਬੇਸਿਕਲੀ ਇਹਨਾਂ ਦੀ ਬਿਮਾਰੀਆਂ ਦੇ ਰਿਗਾਰਡਿੰਗ ਯੂਰੋਲੋਜਿਸਟ ਹੁੰਦਾ ਹੈ, kidney stones, kidney tumour, ureter ਦੇ ਯੂਰੇਟਰਿਕ ਸਟੋਨ ਹੋ ਗਏ, ਬਲੈਡਰ ਦੀ ਕੋਈ ਪ੍ਰੋਬਲਮ ਹੈ, ਬਲੈਡਰ ਦੇ ਵਿੱਚ ਸਟੋਨ ਹੈ ਜਾਂ ਬਲੈਡਰ ਦੇ ਵਿੱਚ ਕੋਈ ਟਿਊਮਰ ਹੈ। ਉਸ ਤੋਂ ਬਾਅਦ ਪ੍ਰੋਸਟੇਟ Health ਦੇ ਲਈ ਯੂਰੋਲੋਜਿਸਟ ਇਨਵੋਲਵ ਰਹਿੰਦਾ ਹੈ ਜਾਂ ਫਿਰ ਮੇਲ ਰਿਪਰੋਡਕਟਿਵ ਆਰਗਨਸ ਆਪਾਂ ਕਹਿ ਸਕਦੇ ਹਾਂ ਕਿ ਸਾਰੇ ਯੂਰੋਲੋਜਿਸਟ ਦੇ ਅੰਡਰ ਹੀ ਆਉਂਦੇ ਨੇ।
ਅ, ਮਤਲਬ ਆਪਾਂ ਕਹਿ ਲਈਏ ਲੇਮੈਨ ਲੈਂਗੁਏਜ ਦੇ ਵਿੱਚ ਕਿ ਜਦੋਂ ਇੱਕ ਬੰਦਾ ਖਾਣਾ ਖਾਂਦਾ ਹੈ, ਉਹ ਪਚਨ ਤੋਂ ਬਾਅਦ ਜਿਹੜਾ ਕੰਮ ਹੈ ਉਹ ਸਾਰਾ urology ਦੇ ਅੰਡਰ ਆਏਗਾ ਕਿ ਜੋ ਕਿੱਥੇ ਨਿਕਲਣਾ, ਰਿਮੂਵ ਹੋਣਾ ਯੂਰਿਨ ਦੇ ਥਰੂ।
Kidney ਦੇ ਯੂਰਿਨ ਦੇ ਰਿਗਾਰਡਿੰਗ ਆਪਾਂ ਕਹਿ ਸਕਦੇ ਹਾਂ।
ਸਰ, Kidney ਦੀ ਤੁਸੀਂ ਗੱਲ ਕੀਤੀ, kidney ਸਟੋਨਸ ਦੀ ਅੱਜਕੱਲ ਗੱਲ ਕਰੀਏ ਤਾਂ ਬਹੁਤ ਕਾਮਨ ਹੈ, ਮਤਲਬ ਆਮ ਆਪਾਂ punjab ਦੇ ਵਿੱਚ ਦੇਖ ਲਈਏ ਤਾਂ ਹਰ ਤੀਜੇ ਚੌਥੇ ਬੰਦੇ ਨੂੰ ਜਿਹੜਾ kidney ਸਟੋਨ ਦੀ ਪ੍ਰੋਬਲਮ ਹੁੰਦੀ ਹੈ। ਇਹਦੇ ਬਾਰੇ ਥੋੜ੍ਹਾ ਜਿਹਾ ਮੈਂ ਜਾਣਨਾ ਚਾਹਾਂਗਾ ਕਿ ਵੀ ਇਹ ਕਿਉਂ ਹੁੰਦੇ ਨੇ ਤੇ ਉਸ ਤੋਂ ਬਾਅਦ ਫਿਰ ਪ੍ਰੋਬਲਮ ਜਦੋਂ ਕਿਸੇ ਨੂੰ ਆਉਂਦੀ ਤਾਂ ਟਰੀਟਮੈਂਟ ਕੀ ਕੀ ਹੋ ਸਕਦੇ ਆ?
ਦੇਖੋ, punjab ਤੇ ਰਾਜਸਥਾਨ ਸਟੋਨ ਬੈਲਟ ਮੰਨਿਆ ਜਾਂਦਾ, ਤਾਂ ਇਨ ਆਪਣੇ ਦੋ ਏਰੀਆ ਦੇ ਵਿੱਚ ਸਟੋਨ ਦਾ ਇੰਸੀਡੈਂਸ ਜ਼ਿਆਦਾ ਹੋਣ ਦੀ ਵਜ੍ਹਾ ਇੱਕ ਤਾਂ ਇਹ ਹੈ ਕਿ ਅ, ਜਿਹੜਾ ਆਪਣਾ ਏਰੀਆ ਟ੍ਰੋਪੀਕਲ ਏਰੀਆ ਕਹਿੰਦੇ ਆਪਾਂ, ਤਾਂ ਇਹਦੇ ਵਿੱਚ ਪਾਣੀ ਦੀ ਇਨਟੇਕ ਆਪਣੀ ਘੱਟ ਹੈ, ਕਿਉਂਕਿ ਆਪਣਾ ਰਹਿਣਾ ਸਹਿਣਾ, sedentary lifestyle, office work ਕਰਕੇ ਪਾਣੀ ਆਪਾਂ ਘੱਟ ਪੀ ਰਹੇ ਹਾਂ। ਦੂਸਰਾ ਓਬੈਸਿਟੀ, ਜੰਕ ਫੂਡ ਇਨਟੇਕ ਜ਼ਿਆਦਾ ਹੋਣਾ ਜਾਂ ਫਿਰ ਅ, ਜਿਹੜੇ ਆਪਣੇ ਸੌਫਟ ਡਰਿੰਕਸ ਜ਼ਿਆਦਾ ਪੀਂਦੇ ਹਾਂ ਆਪਾਂ, ਐਕਸਰਸਾਈਜ਼ ਘੱਟ ਹੋਣਾ, ਇਹ ਸਭ ਫੈਕਟਰਸ ਲੀਡ ਕਰਦੇ ਨੇ ਜ਼ਿਆਦਾ kidney ਸਟੋਨਸ ਨੂੰ। ਤਾਂ ਮੋਸਟਲੀ ਆਪਾਂ ਕਹਿੰਦੇ ਹਾਂ ਕਿ kidney ਸਟੋਨਸ ਦਾ ਦੇ ਲਈ ਆਪਾਂ ਕਹਿੰਦੇ ਹਾਂ ਕਿ ਵੀ ਸਾਈਜ਼ ਜ਼ਿਆਦਾ ਮੈਟਰ ਕਰਦਾ ਕਿ ਸਟੋਨ ਦਾ ਸਾਈਜ਼ ਕੀ ਹੈ। ਤਾਂ ਲਗਭਗ ਆਪਾਂ ਚਾਰ ਤੋਂ ਛੇ ਐਮ ਐਮ ਤੱਕ ਦੀ ਪੱਥਰੀ ਆਪਾਂ ਕਹਿੰਦੇ ਹਾਂ ਕਿ ਮੈਡੀਸਿਨਸ ਦੇ ਨਾਲ ਆਪਾਂ ਸੱਤਰ ਅੱਸੀ ਪਰਸੈਂਟ ਪੇਸ਼ੈਂਟਸ ਦੇ ਵਿੱਚ ਆਪਾਂ ਉਹਨਾਂ ਨੂੰ ਵਿਦਆਊਟ ਸਰਜਰੀ ਟਰੀਟ ਕਰ ਸਕਦੇ ਹਾਂ। ਪਰ ਜਦੋਂ ਸਟੋਨ ਸਾਈਜ਼ ਜ਼ਿਆਦਾ ਹੈ ਤਾਂ ਮੰਨ ਕੇ ਚੱਲਦੇ ਹਾਂ ਆਪਾਂ ਕਿ ਆਲਮੋਸਟ ਸੱਤਰ ਅੱਸੀ ਪਰਸੈਂਟ ਪੇਸ਼ੈਂਟਸ ਨੂੰ ਸਰਜਰੀ ਦੀ ਜ਼ਰੂਰਤ ਪੈਂਦੀ ਹੈ। ਤਾਂ ਸਰਜਰੀ ਵੱਖ-ਵੱਖ ਤਰੀਕੇ ਦੀਆਂ ਜੀ। ਜੋ ਪਹਿਲਾਂ ਦਾ ਈਰਾ ਸੀ ਕਿ ਚੀਰੇ ਵਾਲਾ ਆਪਰੇਸ਼ਨ, ਹੁਣ ਉਹ ਨਹੀਂ ਹੈ। ਹੁਣ ਨੜਿੰਨਵੇਂ ਪਰਸੈਂਟ ਸਰਜਰੀ ਜਿਹੜੀਆਂ kidney ਸਟੋਨਸ ਦੀਆਂ ਹੈਗੀਆਂ, ਬਗੈਰ ਚੀਰੇ ਟਾਂਕੇ ਦੀ ਹੁੰਦੀਆਂ। ਤਾਂ ਪਹਿਲਾਂ ਦੇ ਟਾਈਮ ਦੇ ਵਿੱਚ ਜਦੋਂ kidney ਦੇ ਵਿੱਚ ਸਟੋਨ ਹੁੰਦਾ ਸੀ ਤਾਂ ਇੱਕ ਸਰਜਰੀ ਆਪਸ਼ਨ ਹੁੰਦੀ ਸੀ ਪੀਸੀਐਨਐਲ। ਉਹਦੇ ਵਿੱਚ ਆਪਾਂ ਮਰੀਜ਼ ਦੇ ਪਿਛਲੇ ਪਾਸੇ ਇੱਕ ਇੱਕ ਡੇਢ ਇੰਚ ਦਾ ਲਗਭਗ ਟੱਕ ਲੱਗਦਾ ਸੀਗਾ, ਉਹਦੇ ਵਿੱਚ ਦੀ ਆਪਾਂ ਗੁਰਦੇ 'ਚ ਸੁਰਾਖ ਕਰਕੇ ਪੱਥਰੀ ਨੂੰ ਤੋੜ ਤੋੜ ਕੇ ਕੱਢੀਦਾ ਸੀ। ਇਹਨੂੰ ਪੀਸੀਐਨਐਲ ਕਹਿੰਦੇ। ਪਰ ਹੁਣ ਦਾ ਟਾਈਮ ਜੋ ਹੈ ਮਿਨੀਮਲ ਇਨਵੇਸਿਵ ਸਰਜਰੀ ਦਾ ਈਰਾ ਹੈ, ਤਾਂ ਇਹਦੇ ਵਿੱਚ ਆਪਾਂ ਪਿਸ਼ਾਬ ਦੇ ਰਸਤੇ ਦੂਰਬੀਨ ਦੇ ਨਾਲ ਹੀ ਜਾਂਦੇ ਹਾਂ ਤੇ ਉਹਦੇ ਅ, ਗੁਰਦੇ ਤੱਕ ਪਹੁੰਚ ਕੇ ਆਪਾਂ ਪੱਥਰੀ ਨੂੰ ਦੇਖ ਕੇ ਉਹਨੂੰ ਲੇਜ਼ਰ ਦੇ ਨਾਲ ਬਿਲਕੁਲ ਪਾਊਡਰ ਕਰ ਦਿੰਦੇ। ਤਾਂ ਇਹ ਲੇਟੈਸਟ ਟੈਕਨੀਕ ਹੈ ਹੁੰਦੀ ਇਹ kidney ਸਟੋਨ ਵਾਸਤੇ। ਇਹਨੂੰ ਕਹਿੰਦੇ ਆਪਾਂ R I R S, retrograde intrarenal surgery. ਇਹਦੇ ਵਿੱਚ ਕੋਈ ਚੀਰਾ ਟਾਂਕਾ ਨਹੀਂ ਲੱਗਦਾ ਪੇਸ਼ੈਂਟ ਦੇ। ਪੇਸ਼ੈਂਟ ਦਾ ਜਿਹੜਾ ਹਸਪੀਟਲ ਸਟੇ ਹੈ ਉਹ ਮਿਨੀਮਮ ਹੈ। ਮੋਸਟਲੀ ਪੇਸ਼ੈਂਟਸ ਨੂੰ ਆਪਾਂ ਨੈਕਸਟ ਡੇ ਸਰਜਰੀ ਤੇ ਡਿਸਚਾਰਜ ਕਰ ਦਿੰਦੇ ਹਾਂ, ਤਾਂ ਉਸ ਤੋਂ ਅਗਲੇ ਦਿਨ ਪੇਸ਼ੈਂਟ ਆਪਣੀ ਰੂਟੀਨ ਫੋਲੋ ਕਰ ਸਕਦਾ, ਮਤਲਬ ਆਪਣਾ ਆਫਿਸ ਵਰਕ ਵਗੈਰਾ ਉਹ ਬਿਲਕੁਲ ਆਰਾਮ ਨਾਲ ਕਰ ਸਕਦੇ ਹੈ।
ਸਰ, ਜੇ ਗੱਲ ਕਰੀਏ ਤਾਂ ਮੇਨ ਰੀਜ਼ਨ ਕੀ ਮੰਨਿਆ ਗਿਆ ਕਿ ਅਗਰ ਸਟੋਨ ਹੁੰਦਾ ਹੈ ਕਿਸੇ ਬੰਦੇ ਨੂੰ ਤਾਂ ਉਹ ਪਹਿਲਾਂ ਹੀ ਆਪਣਾ ਧਿਆਨ ਰੱਖ ਲਵੇ, ਨਾ ਹੀ ਹੋਵੇ ਉਹਨੂੰ, ਪੋਸੀਬਿਲਿਟੀ ਇਦਾਂ ਦੀ ਹੈਗੀ ਹੈ?
ਹਾਂ, ਬਿਲਕੁਲ। ਦੇਖੋ, ਇੱਕ ਤਾਂ ਮੈਂ ਜਿਵੇਂ ਦੱਸਿਆ ਜੀ, ਪਾਣੀ ਦੀ ਇਨਟੇਕ ਆਪਣੀ ਨਾਰਮਲ ਰੱਖੋ। ਨਾਰਮਲ ਦਾ ਮਤਲਬ ਇਹ ਹੈ ਕਿ ਆਫਿਸ ਵਰਕ ਵਾਲੇ ਬੰਦੇ ਨੂੰ ਘੱਟੋ ਘੱਟ ਚਾਰ ਲੀਟਰ ਦੀ ਲਿਕੁਇਡ ਇਨਟੇਕ ਰੱਖਣੀ ਚਾਹੀਦੀ ਹੈ, ਕਿ ਪਾਣੀ, ਜੂਸ, ਲੱਸੀ, ਇਹਦੇ ਵਿੱਚ ਆਪਾਂ ਲਿਕੁਇਡ ਕੁਝ ਵੀ ਕਾਊਂਟ ਕਰ ਸਕਦੇ ਹਾਂ, ਕਿ ਉਹਦੀ ਇਨਟੇਕ ਤਿੰਨ ਤੋਂ ਚਾਰ ਲੀਟਰ ਮਿਨੀਮਮ ਹੋਵੇ ਜੇ ਆਫਿਸ ਵਰਕ ਹੈ। ਜੇ ਮਿਹਨਤ ਵਾਲਾ ਕੰਮ ਹੈ ਵੀ ਜਿਹਦੇ ਵਿੱਚ ਪਸੀਨਾ ਜ਼ਿਆਦਾ ਆ ਰਿਹਾ ਹੈ, ਤਾਂ ਉਹਦੇ ਵਿੱਚ ਜਿਹੜੀ ਲਿਕੁਇਡ ਇਨਟੇਕ ਹੈ ਉਹ ਤਕਰੀਬਨ ਛੇ ਤੋਂ ਸੱਤ ਲੀਟਰ ਤੱਕ ਵੀ ਆਪਾਂ ਨੂੰ ਰੱਖਣੀ ਪੈਂਦੀ ਹੈ। ਮਤਲਬ ਕਹਿਣ ਦਾ ਕਿ ਜੋ ਲਿਕੁਇਡ ਇਨਟੇਕ ਇੰਨੀ ਹੋਵੇ ਕਿ ਜਿਹੜਾ ਯੂਰਿਨ ਦਾ ਕਲਰ ਹੈ ਉਹ ਬਿਲਕੁਲ ਪਾਣੀ ਦੇ ਰੰਗ ਦਾ ਹੋਵੇ, ਬਲਕਿ ਯੈਲੋਇਸ਼ ਰੰਗ ਨਾ ਹੋਵੇ। ਜਿਵੇਂ ਪਾਣੀ ਹੁੰਦਾ ਆਪਣਾ ਪਾਣੀ ਦਾ ਰੰਗ ਹੁੰਦਾ, ਉਸ ਤਰ੍ਹਾਂ ਦਾ ਰੰਗ ਹੋਣਾ ਚਾਹੀਦਾ। ਤਾਂ ਉਸ ਤੋਂ ਬਾਅਦ ਐਕਸਰਸਾਈਜ਼ ਇੱਕ ਮੇਜਰ ਹੈਗਾ ਜੀ। ਐਕਸਰਸਾਈਜ਼ ਜੇ ਆਪਾਂ ਕਰਦੇ ਹਾਂ ਤਾਂ ਉਹਦੇ ਨਾਲ ਵੀ kidney ਸਟੋਨ ਦੇ ਚਾਂਸਸ ਘਟਦੇ ਨੇ। ਦੂਸਰਾ, ਜੰਕ ਫੂਡ ਇਨਟੇਕ ਘੱਟ ਰੱਖੋ, ਉਹਦੇ ਨਾਲ ਵੀ kidney ਸਟੋਨ ਦੇ ਚਾਂਸਸ ਘਟਦੇ ਆ।
ਸਰ, ਸਟੋਨਸ ਦਾ ਤੁਸੀਂ ਦੱਸਿਆ ਕਿ ਇਹਦੇ ਵਿੱਚ ਨਾ ਕਈ ਲੋਕਾਂ ਦੀ ਇਹ ਵੀ ਮੰਨਣਾ ਹੁੰਦਾ ਹੈ ਕਿ ਜੇ ਅ, ਕੋਈ ਇਦਾਂ ਦੀ ਜਗ੍ਹਾ ਤੇ ਕੋਈ ਬੰਦਾ ਰਹਿ ਰਿਹਾ ਜਿੱਥੇ ਕਿ ਰੇਤਾ ਜਾਂ ਮਿੱਟੀ ਬਹੁਤ ਉੱਡਦੀ ਹੈ ਤਾਂ ਉਹ ਸਾਹ ਨਾਲ ਅੰਦਰ ਚਲਾ ਗਿਆ, ਜਾਂ ਖਾਣ ਪੀਣ ਦੀ ਗੱਲ ਕਰੀਏ ਤਾਂ ਕਈ ਲੋਕ ਕਹਿੰਦੇ ਨੇ ਕਿ ਚਾਵਲ ਜ਼ਿਆਦਾ ਜਾਂ ਟਮਾਟਰ ਖਾਣ ਨਾਲ ਉਹਦੇ ਬੀਜ ਜਿਹੜੇ ਹੁੰਦੇ ਨੇ ਉਹਦੇ ਨਾਲ ਉਹਦੇ ਨਾਲ ਸਟੋਨਸ ਹੋ ਜਾਂਦੇ ਨੇ, ਕਿ ਇਦਾਂ ਦਾ ਕੁਝ ਹੁੰਦਾ?
ਨਹੀਂ ਸਰ, ਦੇਖੋ, ਇਹ ਬਿਲਕੁਲ ਮਿੱਥ ਹੈ ਜੀ। ਜਿਹੜਾ ਆਪਾਂ ਰੇਤਾ ਜਾਂ ਮਿੱਟੀ ਜੋ ਵੀ ਆਪਾਂ ਮੰਨ ਲਓ ਇਨਹੇਲ ਕਰ ਰਹੇ ਹਾਂ, ਉਹ ਆਪਣੇ ਫੇਫੜਿਆਂ ਲਈ ਜ਼ਰੂਰ ਨੁਕਸਾਨਦਾਇਕ ਹੈ, ਪਰ ਉਹਦੇ ਨਾਲ kidney ਸਟੋਨ ਬਣਨ ਦੇ ਚਾਂਸਸ ਨਹੀਂ ਵਧਣਗੇ। ਪਰ ਹਾਂ, ਇਹ ਹੈ ਕਿ ਵੀ ਅ, ਜਿਵੇਂ ਆਪਾਂ ਪਿਆਜ਼ ਟਮਾਟਰ ਦੀ ਗੱਲ ਕਰ ਰਹੇ ਹਾਂ, ਅ, ਚਾਵਲ ਟਮਾਟਰ ਦੀ ਗੱਲ ਕਰ ਰਹੇ ਹਾਂ, ਤਾਂ ਉਹਦੇ ਨਾਲ ਵੀ ਸਟੋਨ ਇੰਸੀਡੈਂਸ ਨਹੀਂ ਵਧੇਗਾ ਜੇ ਆਪਣਾ ਲਿਕੁਇਡ ਇਨਟੇਕ ਅੱਛਾ ਖਾਸਾ ਹੈ।
ਠੀਕ ਹੈ ਨਾ? ਇੱਕ ਸਿੰਪਲ ਜਿਹਾ ਫੰਡਾ ਹੈ ਜੀ, ਜਿਵੇਂ ਇੱਕ ਗਲਾਸ ਦੇ ਵਿੱਚ ਆਪਾਂ ਜੇ ਮੰਨ ਲਓ ਚੀਨੀ ਘੋਲਣ ਲੱਗ ਜਾਈਏ ਤਾਂ ਦੋ ਜਾਂ ਤਿੰਨ ਚਮਚ ਆਪਾਂ ਆਰਾਮ ਨਾਲ ਘੋਲ ਲਾਂਗੇ, ਪਰ ਉਸ ਤੋਂ ਜ਼ਿਆਦਾ ਚੀਨੀ ਆਪਾਂ ਨਹੀਂ ਘੋਲ ਪਾਵਾਂਗੇ ਜਦ ਤੱਕ ਉਹਨੂੰ ਪਾਣੀ ਨੂੰ ਆਪਾਂ ਗਰਮ ਨਹੀਂ ਕਰਾਂਗੇ। ਤਾਂ ਗੁਰਦੇ ਦਾ ਵੀ ਆਪਣਾ ਇਹੀ ਹਿਸਾਬ ਹੈ ਕਿ ਗੁਰਦੇ ਨੇ ਇੱਕ ਉਹਦਾ ਕੰਮ ਹੈ ਪਿਸ਼ਾਬ ਬਣਾਉਣਾ। ਜਿਹੜੇ ਕੈਲਸ਼ੀਅਮ ਆਕਸਲੇਟ, ਜਿਹੜੇ ਵੀ ਸਾਲਟ ਜਿੰਨਾ ਕਰਕੇ ਸਟੋਨ ਬਣਦੇ ਨੇ, ਉਹ ਨਾਰਮਲੀ ਆਪਣੇ ਯੂਰਿਨ ਦੇ ਵਿੱਚ ਐਕਸਕ੍ਰੀਟ ਹੁੰਦੇ ਨੇ। ਜਦੋਂ ਆਪਾਂ ਪਾਣੀ ਜ਼ਿਆਦਾ ਪੀਵਾਂਗੇ ਤਾਂ ਪਿਸ਼ਾਬ ਜ਼ਿਆਦਾ ਬਣੇਗਾ, ਤਾਂ ਜਿਹੜੇ ਉਹ ਸਾਲਟ ਨੇ ਉਹ ਡਿਜ਼ੋਲਵ ਹੋ ਕੇ ਯੂਰਿਨ ਦੇ ਵਿੱਚ ਨਿਕਲਦੇ ਰਹਿਣਗੇ। ਜੇ ਆਪਾਂ ਪਾਣੀ ਘੱਟ ਪੀਵਾਂਗੇ ਤਾਂ ਯੂਰਿਨ ਦੀ ਮਾਤਰਾ ਘਟੇਗੀ, ਤਾਂ ਉਹਦੇ ਨਾਲ ਜਿਹੜੇ ਉਹ ਸਾਲਟ ਨੇ ਉਹ ਪ੍ਰੈਸਿਪੀਟੇਟ ਹੋਣਗੇ, ਉਹਦੇ ਨਾਲ ਫਿਰ ਸਟੋਨ ਬਣਨ ਦੇ ਚਾਂਸਸ ਜ਼ਿਆਦਾ ਹੋ ਜਾਂਦੇ।